ਰਹਿੰਦਾ ਕਈ ਵਾਰ ਬਈ ਸੈਲਫ ਵੱਜਦੀ ਛੇਤੀ ਹੈ ਨਾ।
ਖੜਾ ਰਹਿੰਦਾ ਨਾ, ਹੁਣ ਬੇਟਾ ਬਾਹਰ ਚਲਿਆ ਗਿਆ, ਫਿਰ ਉਹਦੇ ਕਰਕੇ
ਵੀ ਅਸੀਂ ਵੀ ਕਹਿੰਦੇ ਵੀ 17 18 ਲੱਖ ਰੁਪਈਆ ਤਕਰੀਬਨ ਲੱਗ ਗਿਆ, ਉਹਨਾਂ ਨੂੰ ਕਵਰ ਕਰਵਾਤਾ।
ਹਾਂ, ਗਾਡਰੀਆਂ ਕਵਰ ਕਰਾਤੀਆਂ, ਕਿਉਂਕਿ ਟਰੈਕਟਰ ਦੀ ਲੁੱਕ ਦੇ ਸਾਡਾ ਜਾਣ ਦਾ ਮੂਡ ਕੋਈ ਨਹੀਂ।
ਅੱਛਾ, ਆਪਾਂ ਇਸ ਟਾਈਮ ਪਿੰਡ ਖੰਜਰਵਾਲ ਦੇ ਵਿੱਚ ਮੌਜੂਦ ਆ ਤੇ ਤੁਹਾਨੂੰ ਆਪਾਂ ਟਰੈਕਟਰ Belarus ਦਿਖਾਵਾਂਗੇ। ਤੇ ਬਾਕੀ ਪਿੰਡ ਦਾ ਨਾਮ ਸੁਣ ਕੇ ਤਾਂ ਪਿੰਦਰ ਹੋਣਾਂ ਦੀ ਟੀਮ ਚੇਤੇ ਆ ਜਾਂਦੀ ਹੈ, ਖੰਜਰਵਾਲ ਦੀ ਪਿੰਦਰ ਹੋਣਾਂ ਦੀ ਟੀਮ, ਪਿੰਦਰ ਕਾਲੇ ਹੋਣਾਂ ਦੀ ਟੀਮ ਵਾਲੀਬਾਲ ਦੀ, ਜਿਹੜੀ ਪੂਰੀ ਤਕੜੀ ਟੀਮ ਖੇਡਦੀ ਆ, ਕਹਿੰਦੇ ਕਹਾਉਂਦਿਆਂ ਨੂੰ ਮਾਤ ਮਾਤ ਪਾ ਦਿੰਦੀ ਆ, ਕਹਿੰਦੇ ਕਹਾਉਂਦਿਆਂ ਨੂੰ ਢਹਿ ਢੇਰੀ ਕਰ ਲੈਂਦੀ ਆ ਟੀਮ ਉਹ। ਤੇ ਆਪਾਂ ਤੁਹਾਨੂੰ ਦਿਖਾਵਾਂਗੇ Belarus tractor ਖੰਜਰਵਾਲ ਪਿੰਡ ਦੇ ਵਿੱਚ ਹੀ ਤਿਆਰ ਹੋਇਆ ਹੋਇਆ। ਆਜੋ ਮਿਲਦੇ ਹਾਂ। ਕਿੱਦਾਂ, ਠੀਕ ਠਾਕ ਹੋ ਜੀ?
ਹੋਰ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਵਧੀਆ ਜੀ ਵਧੀਆ, ਕਿਰਪਾ। ਕੀ ਨਾਮ ਹੈ ਜੀ ਆਪਣਾ ਸ਼ੋਅ?
ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ, ਐਕਸ ਸਰਪੰਚ ਹਾਂ ਮੈਂ ਇੱਥੋਂ।
ਜਗਵਿੰਦਰ ਸਿੰਘ ਜੀ। ਕਿਵੇਂ ਸਬੱਬ ਬਣਿਆ ਵੀ ਆਪਾਂ Belarus tractor ਨੂੰ ਵੀ ਆਪਾਂ ਵੀ ਤਿਆਰ ਕਰੀਏ?
ਇਹ ਅਸੀਂ ਤਲਵੰਡੀ ਭਾਈ ਕੇ, ਤਲਵੰਡੀ ਭਾਈ ਕੇ ਗਏ ਸੀ ਅਸੀਂ।
ਤਲਵੰਡੀ ਭਾਈ ਕੇ, ਉਹ ਮੋਗੇ ਵਾਲੀ।
ਉੱਥੇ ਉਹ ਇੱਕੋ ਟਰੈਕਟਰ ਆਪਣੇ ਖੜਾ ਦੇਖਿਆ ਸੀਗਾ ਹਿੰਦੁਸਤਾਨ,
ਅੱਛਾ ਜੀ।
ਤੇ ਉਹ ਫਿਰ ਹਿੰਦੁਸਤਾਨ ਪਹਿਲਾਂ ਦਾ ਇਰਾਦਾ ਬਣਾਇਆ ਸੀਗਾ। ਫਿਰ ਉਹ ਸਾਨੂੰ ਉਹ ਫਿਰ ਉਹ ਮਤਲਬ ਚਲੋ ਉਹ ਆਪਦੀ ਜਗ੍ਹਾ ਤੇ ਸਹੀ ਸੀਗਾ, ਠੀਕ ਆ ਨਾ।
ਹਾਂਜੀ
ਫਿਰ ਅਸੀਂ ਸੋਚਿਆ ਵੀ Belarus ਬਣਾਉਂਦੇ ਹਾਂ, ਵੀ Belarus ਦਾ ਨਾਮ ਵੀ ਜ਼ਿਆਦਾ ਤੇ ਵੀ ਕਿਸੇ ਕਿਸੇ ਕੋਲ ਟਰੈਕਟਰ, ਹਿੰਦੁਸਤਾਨ ਤਾਂ ਚਲੋ ਹੈਗਾ ਸਭ ਕੋਲੇ, ਤਾਂ ਸਾਡਾ ਫਿਰ ਮਨ ਇਹ ਬਣਿਆ।
ਹਾਂਜੀ ਹਾਂਜੀ। ਤੇ ਮਾਡਲ ਕਹਿੰਦਾ ਜੀ, ਆਪਾਂ ਮਾਡਲ ਦੀ ਗੱਲਬਾਤ ਕਰੀਏ ਤਾਂ ਜੀ 1970 ਮਾਡਲ।
ਇਹ 1970 ਮਾਡਲ ਆ ਜੀ।
ਆਪਣੇ ਕੋਲ ਜੱਦੀ ਸੀ ਜਾਂ ਵੀ ਕਿਵੇਂ?
ਨਹੀਂ ਸਾਰੇ ਮੈਂ ਖਰੀਦਿਆ ਹੀ ਆ।
ਅੱਛਾ, ਬਾਅਦ ਚ ਤੁਸੀਂ ਇਹ ਅਫੋਰਡ ਕੀਤਾ, ਖਰੀਦਿਆ।
ਹਾਂਜੀ ਹਾਂਜੀ, ਇਹ ਮੈਂ ਲਿਆ ਸੀ ਪਟਿਆਲੇ ਤੋਂ ਲਿਆ ਸੀਗਾ।
ਕਿੱਥੋਂ ਮਿਲਿਆ ਟਰੈਕਟਰ ਆਪਾਂ ਨੂੰ ਇਹ ਬਾਅਦ? ਪਟਿਆਲੇ ਤੋਂ।
ਹਾਂਜੀ ਹਾਂਜੀ, ਸੈਂਪਲ ਲਿਆ ਸੀਗਾ।
ਇੱਦਾਂ ਸੈਂਪਲ ਰੇਟ ਲਿਆ ਸੀ ਆਪਾਂ। ਤੇ ਫਿਰ ਤਿਆਰ ਤਿਊਰ ਕਿਵੇਂ ਵੀ ਕਿੱਥੋਂ ਤਿਆਰ ਕਰਵਾਇਆ ਤੇ ਕੀ ਕਿਵੇਂ ਤਿਆਰ ਕੀਤਾ?
ਇਹ ਤਿਆਰ ਕਰਵਾਇਆ ਬਾਈ ਜੀ ਮੈਂ ਇੱਥੋਂ ਆਪਣੇ ਗਾਲਬ ਤੋਂ ਆ, ਆਪਣੇ ਜਗਰਾਉਂ।
ਅੱਛਾ, ਉਹ ਕੌਂਕੇ ਵਾਲੇ ਗੱਲ ਕੋਲੇ, ਉਹੀ ਜਗਰਾਵਾਂ ਵਾਲੇ ਗੱਲ।
ਹਾਂ, ਜਗਰਾਵਾਂ ਵਾਲੇ ਕੋਲ, ਤੇ ਉਹ ਭੋਲਾ ਸਿੰਘ ਮਿਸਤਰੀ ਦਾ।
ਆ ਜਾਓ, ਆਪਾਂ ਨਾਲ ਨਾਲ ਇੱਧਰ ਨਾਲ ਆਪਾਂ ਦੇਖਦੇ ਵੀ, ਨਾਲ ਨਾਲ ਗੱਲਬਾਤ ਵੀ ਕਰਦੇ ਹਾਂ।
ਹਾਂਜੀ ਹਾਂਜੀ
ਤੇ ਕਿਵੇਂ ਵੀ ਕਿਵੇਂ ਕਿਵੇਂ ਜਿਵੇਂ ਹੁਣ ਪਹਿਲਾਂ ਹੀ ਆਪਾਂ ਜਿਵੇਂ ਦੇਖਦੇ ਹਾਂ ਵੀ ਤੁਸੀਂ ਕਹਿੰਦੇ ਵੀ ਗਾਲ ਵਾਲੇ ਭੋਲਾ ਜੀ ਤੋਂ ਆਪਾਂ ਤਿਆਰ ਕਰਵਾਇਆ ਹਨਾ, ਕਿਵੇਂ ਦੇਖਿਆ ਤੁਸੀਂ?
ਹਾਂਜੀ,
ਜਿਵੇਂ ਹੁਣ ਆਪਾਂ ਦੇਖੀ ਜਾਂਦਾ ਵੀ ਜੈਕ ਵਾਲਾ ਸਿਸਟਮ ਤੁਹਾਡਾ ਲਵਾਇਆ ਹੋਇਆ, ਇਹ ਕਿਵੇਂ ਕਿੱਦਾਂ ਕੀਤਾ ਸਿਸਟਮ ਸਾਰਾ?
ਇਹ ਸਾਨੂੰ ਉਹਨੇ ਬਾਈ ਨੇ ਸਲਾਹ ਦਿੱਤੀ ਸੀ, ਭੋਲਾ ਸਿੰਘ ਨੇ ਜੀ।
ਅੱਛਾ ਜੀ,
ਉਹ ਕਹਿੰਦਾ ਜੇ ਆਪਾਂ ਇਹਨੂੰ ਐਂ ਤਿਆਰ ਕਰ ਦਈਏ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਕਰ ਦਿਓ ਤੁਸੀਂ।
ਇਹ ਹੁਣ ਕੰਮ ਕਰਦਾ ਇੱਦਾਂ ਸਾਰਾ ਹਾਲੇ ਤੱਕ?
ਹਾਂਜੀ ਹਾਂਜੀ, ਕਰਦਾ ਜੀ।
ਠੀਕ ਆ ਜੀ। ਤੇ ਹੋਰ ਕੀ ਕੀ ਕੀਤਾ ਇਹਦੇ ਵਿੱਚ ਹੁਣ? ਇੱਕ ਤਾਂ ਟਰੈਕਟਰ ਵੈਸੇ ਹੀ ਖੜਾ ਵੀ ਉੱਚਾ ਵੀ ਬਹੁਤ ਆ ਤੇ ਵੱਡਾ ਵੀ ਬਾਹਲਾ ਲੱਗੀ ਜਾਂਦਾ।
ਕੁਛ ਸਾਡੇ ਕਹਿਣ ਦੇ ਮੁਤਾਬਕ ਬਣਿਆ ਤੇ ਕੁਛ ਕੋਈ ਉੱਥੋਂ ਬੰਦੇ ਬਾਹਰੋਂ ਇੱਕ ਹੋਰ ਟਰੈਕਟਰ ਤਿਆਰ ਕਰਾ ਰਹੇ ਸੀਗੇ ਕੈਨੇਡਾ ਤੋਂ, ਕੁਛ ਉਹਨਾਂ ਦੇ ਕਹਿਣ ਤੋਂ ਫਿਰ ਅਸੀਂ, ਉਹਨਾਂ ਨੇ ਕਿਹਾ ਵੀ ਥੋੜ੍ਹਾ ਥੋੜ੍ਹਾ ਇਹਨੂੰ ਇਸ ਤਰ੍ਹਾਂ ਕਰਵਾਓ ਤੁਸੀਂ।
ਅੱਛਾ ਜੀ, ਅੱਛਾ ਜੀ।
ਫਿਰ ਇਹਦੀ ਸੋ ਵਗੈਰਾ ਸਾਰੀ ਚੌੜੀ ਕਰਾਈ।
ਸਾਰੀ ਉੱਪਰੋਂ ਵੀ ਦਿਖਾਇਆ ਅੰਮ੍ਰਿਤਪਾਲ, ਸਾਰੀ ਉੱਪਰ ਸਟੇਅਰ ਸਟੂਰ ਸਾਰਾ ਉੱਪਰ ਦਿਖਾ ਲਾ। ਤੇ ਭਈ ਇੰਜਣ ਇਹ ਬਈ ਹੈਗਾ, ਇਹ 6 ਸਿਲੰਡਰ ਆ ਜੀ ਇਹ?
ਹਾਂਜੀ, ਇੰਜਣ ਇਹਦੇ 'ਚ ਆਪਾਂ, ਇੰਜਣ ਇਹਦਾ ਵੀ ਪਿਆ ਆਪਣੇ ਕੋਲੇ, ਓਵਰਹਾਲ ਕਰਾਇਆ, ਉਹਦਾ ਵੀ ਕੰਮ ਉਹ ਵੀ ਬਣਾ ਕੇ ਰੱਖਿਆ ਹੋਇਆ ਵਾ, ਉਹ ਆਪਾਂ ਦਿੱਤਾ ਨਹੀਂ ਕਿਸੇ ਨੂੰ।
ਅੱਛਾ ਜੀ, ਉਹਦਾ ਵੀ ਕੰਮ ਕਰਵਾ ਕੇ ਰੱਖਿਆ ਹੋਇਆ।
ਤੇ ਫਿਰ ਇੰਜਣ ਇਹਦੇ 'ਚ ਅਸੀਂ ਹੋਰ ਰਖਵਾ ਲਿਆ ਸੀਗਾ।
ਅੱਛਾ, ਇੰਜਣ ਇੰਜਣ ਵਿੱਚ ਹੋਰ ਰਖਾ ਲਿਆ।
ਹਾਂਜੀ
ਇਹ ਤਾਂ ਕਿਸੇ ਵੱਡੇ ਟਰੈਕਟਰ ਦਾ ਇੰਜਣ ਨੂੰ ਇੰਜਣ ਲੱਗਦਾ, ਕੋਈ ਟਰੱਕ ਟਰੁੱਕ ਦਾ ਇੰਜਣ ਨਹੀਂ ਲੱਗਦਾ ਇਹ ਹੁਣ ਤਾਂ।
ਹਾਂਜੀ, ਇਹ ਲੇਲੈਂਡ ਦਾ ਜੀ।
ਇਹ 4 ਵੀਲ ਡਰਾਈਵ ਇਹ ਕੰਮ ਕਰਦਾ ਹੁਣ ਇਹ?
ਹਾਂਜੀ ਹਾਂਜੀ, ਲੇਲੈਂਡ ਦਾ ਜੀ ਇਹ।
4x4 ਕਰਾਇਆ।
4x4 ਵੀ ਹੋ ਗਿਆ ਹਨਾ।
ਹਾਂਜੀ।
ਤੇ ਜਿਹੜਾ ਆਹ ਸਲਾਂਸਰ ਵਗੈਰਾ ਜਿਹੜਾ ਸਟੀਲ ਦਾ ਤੁਸੀਂ ਲਵਾ ਲਿਆ, ਇਹ ਕੋਈ ਗਾਰੰਟੀ ਵਗਰੰਟੀ ਹੈਗੀ ਆ ਵੀ ਇਹ ਖਰਾਬ ਨਹੀਂ ਹੁੰਦਾ ਜਾਂ ਕੁਛ ਵੀ ਲਾ ਲਓ ਨਾ?
ਨਹੀਂ ਨਹੀਂ, ਇਹਦੇ 'ਚ ਜਾਲੀ ਆ ਜੀ, ਖਰਾਬ ਨਹੀਂ ਹੁੰਦਾ ਇਹ।
ਅੱਛਾ ਜੀ।
ਹਾਂ, ਇਹ ਖਰਾਬ ਹੋਣ ਵਾਲੇ ਚੋਂ ਨਹੀਂ ਹੈਗਾ।
ਆਹ Belarus ਪਹਿਲਾਂ ਵਾਲਾ ਓਰੀਜਨਲ ਹੀ ਲਿਖਿਆ ਹੋਇਆ ਨਾ ਆਹ ਆਹ ਕੀ ਹੈ, ਕੰਪਨੀ ਦਾ ਆਪਦਾ ਨਾਂ ਹੀ ਸਾਰਾ ਲਿਖਿਆ ਹੋਇਆ ਨਾ।
ਉਹ ਤਾਂ ਹਾਂਜੀ ਉਹੀ ਆ ਜੀ, ਉਹ ਤਾਂ ਸ਼ੋਅ ਉਹੀ ਆ ਜੀ, ਸਾਰਾ ਕੁਝ ਉਹੀ ਆ।
ਹਾਂ, ਸਾਰਾ ਕੁਝ ਓਰੀਜਨਲ ਹੀ ਆ ਨਾ ਇਹ ਸਾਰਾ ਸਿਸਟਮ ਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਸਾਰਾ ਉਹੀ ਆ ਜੀ, ਓਰੀਜਨਲ ਹੀ ਆ। ਤੇ ਬਸ ਅਸੀਂ ਆਪਣੇ ਲਈ ਜਿਹੜਾ ਮੋਡੀਫਾਈ ਕਰਵਾਇਆ ਉਹ
ਤੇ ਆਹ ਜਿਹੜੇ ਆਹ ਜਿਵੇਂ ਇੱਕ ਤਾਂ ਆਹ ਪੈਰਾਂ ਵਾਲਾ ਸਿਸਟਮ ਤੁਸੀਂ ਇਹ ਬਾਅਦ ਚ ਆਪਾਂ ਵੱਡਾ ਕਰਵਾ ਲਿਆ ਹਨਾ।
ਬਾਅਦ ਚ ਹੋ ਗਿਆ ਜੀ। ਇਹ ਹੋ ਗਏ, ਇਹ ਚੌੜੇ ਕਰਾਏ ਨੇ।
ਅੱਛਾ, ਇਹ ਜਾਣੀ ਕਿ ਇਹ ਮਗਰਾੜ ਵੀ ਆਪਾਂ ਚੌੜੇ ਕਰਵਾ ਲਏ ਹਨਾ।
ਹਾਂਜੀ, ਇਹਨਾਂ ਦੇ ਹਿਸਾਬ ਨਾਲ ਫਿਰ ਚੌੜੇ ਹੋਏ ਨੇ।
ਜਿਵੇਂ ਹੁਣ ਆਪਾਂ ਤਿਆਰ ਕਰਵਾਏ, ਇਹ ਬੱਚਿਆਂ ਦੀ ਇੱਛਾ ਸੀ ਜਾਂ ਇਹ ਆਪਣੀ ਆਪ ਦੀ ਵੀ ਇੱਛਾ ਸੀ ਕੁਛ ਕਿਸੇ?
ਇਹ ਮੇਰੇ ਬੇਟੇ ਦੀ ਵੀ ਇੱਛਾ ਸੀਗੀ ਜੀ, ਬਾਹਰ ਕੈਨੇਡਾ ਚਲਿਆ ਗਿਆ, ਤੇ ਮੇਰੀ ਵੀ ਇੱਛਾ ਸੀਗੀ।
ਅੱਛਾ ਜੀ। ਅੱਛਾ ਜੀ। ਥੋੜਾ ਪਿੱਛੇ ਨੂੰ ਹੋ ਕੇ ਖੜ ਜਾ, ਪਿੱਛੇ ਨੂੰ ਹੋ ਕੇ ਚਲਾ ਲਾ।
ਮਤਲਬ ਇਹ ਨਹੀਂ ਹੈਗਾ ਵੀ ਮੈਂ ਉਹਦੇ ਕਹਿਣ ਤੇ ਵੀ ਕਰਾਇਆ, ਨਹੀਂ, ਇਹ ਮੇਰੀ ਆਪਣੀ ਵੀ ਤਮੰਨਾ ਸੀ ਵੀ ਮੈਂ ਪੂਰਾ ਪੂਰਾ ਪੂਰਾ, ਹਾਂ, ਬੱਚੇ ਦਾ ਵੀ ਸੀਗਾ ਤੇ ਮੇਰਾ ਆਪਣਾ ਵੀ ਪੂਰਾ ਸੀ।
ਜਾਣੀ ਕਿ ਆਪਦਾ ਵੀ ਮਨ ਸੀਗਾ ਤੇ ਬੱਚੇ ਦਾ ਵੀ ਮਨ ਨਾਲ ਨਾਲ ਸੀਗਾ।
ਬੱਚੇ ਦਾ ਤਾਂ ਮੈਨੂੰ ਇਹ ਸੀ ਵੀ ਪਤਾ ਸੀ ਵੀ ਉਹਨੇ ਕੈਨੇਡਾ ਚਲਿਆ ਜਾਣਾ।
ਹਾਂਜੀ, ਚਲੋ ਬਾਹਰ ਨਿਕਲ ਜਾਣਾ ਤਾਂ ਚਲੋ ਹਨਾ।
ਹਾਂਜੀ, ਤੇ ਦੋਨੇ ਬੇਟੇ ਦੋਹੀਂ ਬਾਹਰ ਆ ਜੀ।
ਮਾੜਾ ਉੱਪਰ ਸਾਈਡ ਚੱਲੀਏ, ਤੁਸੀਂ ਇੱਧਰ ਹੀ ਆ ਜਾਓ, ਮੈਂ ਉੱਧਰ ਵਾਸੇ ਚੱਲਦਾ ਜੀ, ਆ ਜਾਓ।
ਹਾਂਜੀ ਹਾਂਜੀ, ਦਾ ਸ਼ੌਕੀਨ ਉਹੀ ਸੀ ਬਾਹਲਾ ਬੇਟਾ ਹੀ।
ਅੱਛਾ ਜੀ।
ਮੈਂ ਤਾਂ ਕਦੇ ਕਦਾਈ ਵੀ ਗੇੜਾ ਗੂੜਾ ਕੱਢਦਾ।
ਤਾਂ ਮਾੜਾ ਮਤਲਬ ਉੱਪਰ ਲੈ ਕੇ ਵੀ ਕਿਵੇਂ ਹੁਣ ਤੁਸੀਂ ਗੇੜਾ ਗੂੜਾ ਦਿੰਦੇ ਹੋ ਉੱਪਰ ਫਿਰ ਕਿੱਦਾਂ ਚਲਾਉਂਦੇ ਆ ਗੇੜਾ ਗੂੜਾ ਪਿੰਡ ਪੁੰਡ ਚ ਗੇੜਾ ਗੂੜਾ ਦੇ ਦਿੰਦੇ ਆ?
ਹਾਂਜੀ ਹਾਂਜੀ, ਗੇੜਾ ਗੂੜਾ, ਹਾਂਜੀ ਹਾਂਜੀ, ਦਈਦਾ ਜੀ।
ਆਹ ਉੱਪਰ ਲਿਆ ਕੇ ਸਾਰਾ ਦਿਖਾ ਦਿਖਾ ਵੀ। ਜਿਵੇਂ ਆਹ ਚੈਨ ਵਾਲਾ ਸਟੀਅਰਿੰਗ ਤੁਸੀਂ ਲਵਾਇਆ ਵਾ, ਇਹ ਤੁਸੀਂ ਆਪਦੀ ਇੱਛਾ ਸੀ ਜਾਂ ਬਾਈ ਨੇ ਰੈਫਰ ਕੀਤਾ ਸੀ ਤੁਹਾਨੂੰ ਗੱਲ ਬਣ ਗਈ ਜੀ?
ਹਾਂਜੀ। ਨਹੀਂ, ਇਹ ਮੁੰਡਾ ਆ ਸਾਰਾ ਸਿਸਟਮ ਉਹਨੇ ਜੋਧਾਂ ਵਾਲੇ ਮੁੰਡੇ ਨੇ ਲਾਇਆ
ਅੱਛਾ, ਸਾਰਾ ਇਹ ਸਟੀਰੀਓ ਵਗੈਰਾ ਜਾਂ ਮੋਡੀਫਾਈਡ ਜੋ ਵੀ ਕੀਤਾ।
ਜੋ, ਹਾਂਜੀ, ਇਹ ਉੱਥੋਂ ਮੁੰਡਾ ਆਪਣੇ ਲੱਖਾ ਮੁੰਡਾ, ਉਹਦੀ ਜੋਧਾਂ ਦੁਕਾਨ ਆ ਤੇ ਹੈ ਉਹ ਟੂਸਿਆਂ ਤੋਂ ਮੁੰਡਾ, ਟੂਸੇ ਪਿੰਡ ਤੋਂ।
ਅੱਛਾ ਜੀ। ਅੱਛਾ ਜੀ।
ਇਹ ਸਾਰਾ ਉਹਨੇ ਸਿਸਟਮ ਆ ਸਾਰਾ ਉਹ ਜੋ ਹੈਗਾ ਉਹਨੇ ਤਿਆਰ ਕੀਤਾ।
ਟੂਸਿਆਂ ਵਾਲਾ, ਠੀਕ ਆ ਬਾਈ। ਜਿਵੇਂ ਆਹ ਬ੍ਰੇਕਾਂ ਬਰੂਕਾਂ ਵਾਲਾ ਸਿਸਟਮ ਬਾਈ ਸਾਰਾ ਇਹ ਹਾਂ, ਵੱਡੇ ਗੱਡੀਆਂ ਵਾਂਗੂ ਕਰਵਾ ਲਿਆ ਆਪਾਂ ਨਾ।
ਆਪਾਂ ਜਿਹੜਾ ਹੈਗਾ ਇਹ ਕਰਵਾ ਹਾਂਜੀ
ਤੇ ਆਹ ਇਹਦਾ ਗੇਅਰ ਲੀਵਰ ਆਹ ਜੀ।
ਹਾਂਜੀ ਹਾਂਜੀ।
ਤੇ ਆਹ ਕੀ ਕਰਦੇ ਇਹ ਸਿਸਟਮ ਆਹ?
ਇਹ ਜਿਵੇਂ ਮੂਹਰਿਓਂ ਉਹ ਲਵਾਇਆ ਹੋਇਆ ਆਪਾਂ ਜੈਕ ਵਾਲਾ ਜੁਗਾੜ ਆ ਸਾਰਾ ਇਹ, ਤੇ ਪਿੱਛੋਂ ਜੋ ਉਹਦੀ ਡਰਾਈਵਰ ਵਗੈਰਾ ਨੀਚੇ ਉੱਪਰ ਕਰਨ ਨੂੰ ਹਾਈਡ੍ਰੋਲਿਕ ਉਹ ਆ ਜੀ।
ਜਿਵੇਂ ਜੈਕ ਵਾਲਾ ਜੁਗਾੜ ਲਗਾਇਆ। ਅੱਛਾ ਜੀ। ਆਹ ਇਹਦਾ ਲੋ ਤੇ ਹਾਈ ਗੇਅਰ?
ਇਹ ਨਹੀਂ, ਇਹ ਇਹਦਾ ਹੈਗਾ ਜੀ ਆਹ ਜਿਹੜਾ 4x4 ਕਰਾਇਆ ਗੇਅਰ।
ਅੱਛਾ, 4x4 ਕਰਵਾਇਆ ਉਹਦਾ। ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ
ਠੀਕ ਆ। ਤੇ ਜਾਣੀ ਕਿ ਸਾਰੀ ਛਤਰੀ ਵਗੈਰਾ ਜੋ ਵੀ ਆਪਾਂ ਡਾਊਨ ਸੀਲਿੰਗ ਵਗੈਰਾ ਕੀਤੀ ਆ ਜਿਹੜੀ ਸਾਰੀ ਆਪਾਂ ਉਹ ਜੋਧਾਂ ਵਾਲੇ ਮੁੰਡੇ ਨੇ ਸਾਰਾ ਕੁਝ ਕਰ ਲਿਆ ਨਾ।
ਹਾਂਜੀ ਹਾਂਜੀ, ਜੋ ਕੁਛ ਵੀ ਕੀਤਾ, ਹਾਂਜੀ, ਇਹ ਸਾਰਾ ਇਹ ਮੁੰਡਾ ਜੋਧਾਂ, ਹਾਂ, ਮੁੰਡਾ ਟੂਸਿਆਂ ਦਾ, ਜੋਧਾਂ ਦੁਕਾਨ ਆ ਉਹਦੀ, ਲੱਖਾ ਨਾਮ ਆ।
ਜੋਧਾਂ ਦੁਕਾਨ। ਅੱਛਾ ਜੀ।
ਹਾਂਜੀ, ਇਹ ਸਾਰਾ ਕੁਛ ਉਹਨੇ ਕੀਤਾ ਜੀ।
ਬਾਈ ਬਾਕੀ ਯਾਰ ਬਾਈ ਚੀਜ਼ ਤਾਂ ਕਿਆ ਬਾਤਾਂ ਹੀ ਆ ਹਨਾ। ਜਿਵੇਂ ਆਹ ਲੈਦਰ ਫਿਨਿਸ਼ਿੰਗ ਨਾਲ ਕੀਤੀ ਹੈ, ਕੋਈ ਗਾਰੰਟੀ ਵਗੈਰਾ ਦਿੱਤੀ ਹੈ ਜੀ ਨਾਲ, ਕਿੱਦਾਂ ਵੀ ਸਿਸਟਮ ਵੀ ਜਿਵੇਂ?
ਹਾਂਜੀ ਹਾਂਜੀ, ਉਹ ਕਹਿੰਦੇ ਇਸ ਤਾਂ ਖਰਾਬ ਹੀ ਨਹੀਂ ਹੋਊਗੀ, ਜੇ ਹੋਊਗੀ ਤਾਂ ਉਹ ਕਹਿੰਦੇ ਅਸੀਂ ਬੈਠੇ ਹਾਂ, ਕੋਈ ਚੱਕਰ ਨਹੀਂ।
ਅੱਛਾ ਜੀ। ਮੇਰਾ ਵੀ ਇੱਕ ਫਰੈਂਡ ਵੀ ਆ ਤੇ ਉਹਦਾ ਘਰਾਂ 'ਚ ਵੀ ਆ ਜਾਂਦਾ ਬੰਦਾ, ਆਪਣੇ ਪਿੰਡ ਦੀ ਕੌਂਕਿਆਂ ਤੋਂ ਹੀ ਆ।
ਹਾਂਜੀ, ਜੇ ਕੋਈ ਪ੍ਰੋਬਲਮ ਆ।
ਉਹਨੇ ਟਰੈਕਟਰ ਕਰਵਾਇਆ ਸੀ ਅਰਜਨ ਤਿਆਰ ਨੋ, ਆਪਣੇ ਸਿੰਪਲ ਅਰਜਨ ਜਿਹੜਾ ਪਹਿਲਾਂ ਆਉਂਦੇ ਸੀ 605, ਉਹਨਾਂ ਨੇ ਕਰਵਾਇਆ ਸੀ ਆਟੋ ਲੈਂਡ ਵਾਲਿਆਂ ਤੋਂ।
ਅੱਛਾ ਜੀ। ਅੱਛਾ ਜੀ। ਓਕੇ ਜੀ। ਅੱਛਾ ਜੀ।
ਉਹਨਾਂ ਨੇ ਵੀ ਇਦਾਂ ਹੀ ਕਿਹਾ ਸੀ ਵੀ ਜਿਹੜੀ ਇਹਦੀ ਲੈਦਰ ਫਿਨਿਸ਼ਿੰਗ ਆ ਵੀ ਉਹ ਵੀ ਖਰਾਬ ਨਹੀਂ ਹੋਊਗੀ।
ਹਾਂਜੀ, ਖਰਾਬ ਤਾਂ ਨਹੀਂ ਹੁੰਦੀ, ਬਾਕੀ ਉਹਨੇ ਕਿਹਾ ਹੋਇਆ ਵੀ ਜੇ ਕੋਈ ਪ੍ਰੋਬਲਮ ਆਊਗੀ ਤਾਂ ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ। ਤੇ ਉਹ ਕਹਿੰਦੇ ਵੀ ਖਰਾਬ ਹੋਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਬੈਕ ਦਾ ਬਾਈ ਜਾ ਦੇਖੋ ਸੀਟ ਜਿਹੜੀ ਬੈਠਣ ਵਾਲੀ ਆ, ਤੁਸੀਂ ਬੈਠੋ, ਆਜੋ ਕੋਈ ਨਾ।
ਹਾਂਜੀ ਹਾਂਜੀ।
ਜਾਂ ਜਿਵੇਂ ਬੈਠਣ ਵਾਲੀ ਸੀਟ ਬਣਾਈ ਆ ਨਾ, ਪੂਰਾ ਵਧੀਆ ਸਿਸਟਮ ਵਾਲਾ ਨਾ, ਜੱਦੀ ਪਹਿਲਾਂ ਹੀ ਇਹਨੂੰ ਆਈ ਇਦਾਂ ਹੀ ਆਉਂਦੀ ਆ ਨਾ, ਇਦਾਂ ਹੀ ਇਹਨੂੰ ਆਉਂਦੀ ਆ ਨਾ।
ਇਹ ਸੀਟ ਇਹਨਾਂ ਦੀ ਆਈ ਆਉਂਦੀ ਹੈ ਜੀ। ਸੀਟ ਆਈ ਆਉਂਦੀ ਆ। ਹਾਂਜੀ ਹਾਂਜੀ ਹਾਂਜੀ
ਫਰੰਟ ਤੋਂ ਦੇਖੀਏ ਨਾ ਦੂਰੋਂ ਥੋੜਾ ਖੜ ਕੇ ਤਾਂ ਮਗਲੀ ਜਿਹੜੀ ਲੁੱਕ ਆ ਜਿਹੜੀ ਆਹ ਬੜੀ ਸੋਹਣੀ ਆ ਰਹੀ ਆ
ਹਾਂਜੀ ਹਾਂਜੀ, ਬਿਲਕੁਲ ਜੀ।
ਹਨਾ ਜੀ। ਠੀਕ ਆ। ਇੱਕ ਤਾਂ ਆ ਵੀ ਸਾਰਾ ਪੈਨਲ ਪੂਨਲ ਸਾਰੇ ਚੱਲਦੇ ਆ, ਸਾਰਾ ਓਕੇ ਆ ਕੰਮ।
ਬਹੁਤ ਲੋਕ ਪਿਆਰ ਨਾਲ ਦੇਖਦੇ। ਹਾਂਜੀ ਹਾਂਜੀ, ਸਾਰਾ ਕੁਝ ਚੱਲਦਾ, ਪਰ ਅਸੀਂ ਨਾ ਇਹਦਾ ਰੱਖਿਆ, ਪਰ ਲੈ ਲਏ ਉਹਨਾਂ ਨੇ।
ਆਹ ਇਹਦਾ ਬੜੇ ਵਾਲੇ ਆ ਜੀ, ਬੜਿਆਂ ਦਾ ਕਰਕੇ ਥੋੜਾ ਚੱਕਰ ਪੈਂਦਾ।
ਹਾਂਜੀ ਹਾਂਜੀ, ਇਹ ਫਿਰ ਜਿਹੜੇ ਟਾਇਰ ਆ, ਇਹ ਬਾਹਰ ਜਿਹੜੇ ਜਾਂਦੇ ਆ ਟਰੈਕਟਰ, ਉਹਨਾਂ ਨੂੰ ਲੱਗਦੇ ਆ।
ਹਾਂਜੀ।
ਤੇ ਉਹ ਫਿਰ ਉਹਨਾਂ ਤੋਂ ਉਹਨਾਂ ਨੇ ਮੰਗਾਏ ਕਿਸੇ ਤੋਂ ਕਹਿ ਕੇ।
ਤੇ ਆਪਾਂ ਦੇਖੀਏ ਜੀ ਤੇ ਇਹਦਾ ਖਰਚਾ ਵਗੈਰਾ ਕਿੰਨਾ ਕੁ ਆ ਗਿਆ ਤਕਰੀਬਨ ਤਕਰੀਬਨ ਸਾਰਾ ਕੁਝ ਕਰਨ ਤੇ?
ਅਸਲੀ ਬਾਈ ਜੀ ਦੇਖੋ, ਆਪਾਂ ਇਹਦੇ 'ਚ ਕੋਈ ਜਿਹੜੀ ਤੁਸੀਂ ਇਹ ਮੇਰੇ ਤੋਂ ਕੱਲੀ ਕੱਲੀ ਚੀਜ਼ ਇਹਦੇ ਪੁੱਛ ਸਕਦੇ ਹੋ ਵੀ ਕਿੱਥੇ ਖਰਚਾ ਹੋਇਆ, ਕਿੱਥੇ ਨਹੀਂ ਹੋਇਆ। ਇਹਦੇ ਤੇ ਮੇਰਾ ਹੁਣ ਤੱਕ ਸਾਢੇ ਕੁ ਬਾਈ ਲੱਖ ਰੁਪਈਆ ਲੱਗਿਆ ਵਾ। ਤਾਂ ਜੋ ਆਪੋ ਆਪਣਾ ਹਰ ਬੰਦਾ ਆਪਣੀ ਚੀਜ਼ ਨੂੰ ਪਿਆਰ ਕਰਦਾ, ਜਿਵੇਂ ਉਹਦੀ ਸੋਚ ਆ ਉਹਨੇ ਉਹਦੇ ਮੁਤਾਬਕ ਚੱਲਣਾ ਜੀ।
ਹਾਂਜੀ। ਤੇ ਜਿਵੇਂ ਹੁਣ ਰਾਹ ਰੂਹ ਚ ਕਿਤੇ ਜਾਂਦੇ ਆ ਤੇ ਵੀ ਕਿਆ ਬਾਤ ਹੈ ਹਨਾ।
ਮੈਂ ਕਹਿੰਦਾ ਜੀ ਇਹ ਜਾਂਦੇ ਸੀ ਮੁੰਡੇ ਆ ਖੜੇ ਨੇ, ਇਹਨਾਂ ਨੂੰ ਪਤਾ, ਇਹਨਾਂ ਨੂੰ ਖੜਾ ਖੜਾ ਕੇ ਪੁੱਛਦੇ।
ਇਹ ਆ ਜਾਓ ਤੁਸੀਂ ਵੀ ਯਾਰ, ਤੁਸੀਂ ਤਾਂ ਸੰਗੀ ਜਾਂਦੇ ਹੋ ਯਾਰ।
ਤੁਸੀਂ ਤਾਂ ਉਰੇ ਆਵੋ ਯਾਰ, ਇੱਥੇ ਖੜੇ ਕਰਦੇ ਹੋ, ਆ ਜਾ ਉਰੇ।
ਆ ਜਾਓ ਆ ਜਾਓ ਕੋਈ ਨਾ। ਜੇ ਉਧਰੋਂ ਫਿਰ ਜੱਦੇ ਤੁਸੀਂ ਆਏ ਸੀ ਉਦੋਂ ਫਿਰ ਤਿਆਰ ਕਰਵਾ ਕੇ ਲੈ ਕੇ ਆਏ ਸੀ ਉਧਰੋਂ ਦੇ?
ਇਹ ਬੇਟੇ ਦੇ ਆੜੀ ਆ ਜੀ ਦੋਨੇ।
ਅੱਛਾ, ਯਾਨੀ ਅਲਟਰਨੇਟਰ ਤਾਂ ਤੁਸੀਂ ਬਣ ਕੇ ਸਰਟੀਫਿਕੇਟਿੰਗ ਕਰਾ ਕੇ ਲਿਆਂਦੀ ਆ। ਜਿਵੇਂ ਤੁਸੀਂ ਉਧਰੋਂ ਲੈ ਲੂ ਕੇ ਜਾਂਦੇ ਆ ਕਿਤੇ, ਫਿਰ ਰੋਕਦੇ ਆ ਮੁੰਡੇ, ਫਿਰ ਰੋਕਦੇ ਆ ਪੂਰਾ।
ਹਾਂ, ਉਹ ਇਹ ਮੁੰਡਿਆਂ ਨੂੰ ਅੱਧੇ ਪੁੱਛਣ ਲੱਗ, ਇਹਨਾਂ ਨੂੰ ਕਢਾ ਕੇ ਉੱਥੇ ਪੁੱਛਣ ਪਾਛਣ ਲੱਗ ਗਏ। ਇਹਨਾਂ ਨੇ ਥੋੜੀ ਜਿਹੀ ਉਹ ਚਲੋ ਥੋੜਾ ਜਿਹਾ ਇਹਨਾਂ ਨੇ ਇੱਕ ਤਾਂ
ਆਹੋ ਦੱਸਦੇ ਸੀ, ਕਹਿੰਦੇ ਕਹਿੰਦੇ ਵੀ ਮਾਡਲ ਦਾ ਥੋੜਾ ਜਿਹਾ ਚੱਕਰ ਪੈ ਗਿਆ, ਮਾਡਲ ਗਲਤ ਦੱਸਤਾ ਸੀ, ਕਵਰ ਹੋ ਜਾਂਦੀ ਆ।
ਮਾਡਲ ਦਾ ਇਹਨਾਂ ਨੇ ਕਹਿ ਦਿੱਤਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ।
ਹਾਂਜੀ।
ਹਾਂਜੀ
ਆਜੋ ਹੋਰ ਥੱਲੇ ਆਪਾਂ ਦੇਖ ਲਈਏ ਮਗਲੀ ਸਾਈਡ ਵੀ।
ਹਾਂਜੀ ਹਾਂਜੀ।
ਆਜੋ ਕਰਾ। ਗਾਡਰ ਜਿਹਾ ਆਹ ਸਿਸਟਮ ਕੀਤਾ ਹੋਇਆ, ਇਹਨੂੰ ਪਹਿਲਾਂ ਹੀ ਨਾਲ ਆਉਂਦਾ ਹੈ?
ਇਹ ਨਹੀਂ ਸਰ, ਮੈਂ ਤੁਹਾਨੂੰ ਦੱਸਦਾ, ਇਹ ਜਿਹੜੀ ਉੱਤੇ ਕੱਲੀ ਚਾਦਰ ਦੀ ਬਣੀ ਹੋਈ ਹੈ, ਥੱਲੇ ਤਾਂ ਇਹਦਾ ਦੂਜਾ ਆਉਂਦਾ, ਇੱਕ ਲੋਹੇ ਦੀਆਂ ਗਾਡਰੀਆਂ ਆਉਂਦੀਆਂ ਨੇ, ਉਹ ਥੱਲੇ ਆ,
ਇਹ ਬਾਅਦ ਚ ਲਵਾਇਆ। ਅੱਛਾ, ਤੇ ਅੰਦਰ ਆਉਂਦੇ ਉਹਨਾਂ ਨੂੰ ਕਵਰ ਕਰਵਾਤਾ, ਉਹਨਾਂ ਨੂੰ ਕਵਰ ਕਰਵਾਤਾ।
ਉਹਨਾਂ ਨੂੰ ਕਵਰ ਕਰਾਇਆ ਹੈਗਾ। ਹਾਂ, ਉਹ ਗਾਡਰੀਆਂ ਕਵਰ ਕਰਾਤੀਆਂ, ਕਿਉਂਕਿ ਟਰੈਕਟਰ ਦੀ ਲੁੱਕ ਦੇ ਹਿਸਾਬ ਨਾਲ ਫਿਰ ਇਹ ਵੀ ਥੋੜਾ ਜਿਹਾ ਚੌੜਾ ਹੀ ਸੋਹਣਾ ਲੱਗਣਾ ਸੀ।
ਉਦਾਂ ਹੀ ਜੇ ਦੇਖਿਆ ਜਾਵੇ ਨਾ, ਆਮ ਟਰੈਕਟਰ ਨਾਲੋਂ ਹੁਣ ਦੇ ਟਰੈਕਟਰਾਂ ਦੇ ਹਿਸਾਬ ਨਾਲ ਵੀ ਲਾ ਲਓ, ਪਹਿਲਾਂ ਟਰੈਕਟਰਾਂ ਦੇ ਹਿਸਾਬ ਨਾਲ ਹਟਦਾ ਵੈਸੇ ਹੀ ਮਜ਼ਬੂਤ ਆ ਇਹ ਹਨਾ।
ਹਾਂਜੀ ਹਾਂਜੀ।
ਜਿਵੇਂ ਹੁਣ ਐਕਸਲ, ਫਰੰਟ ਐਕਸਲ ਦੇਖ ਲਓ ਕਿੱਡਾ ਬੜਾ ਵਾ ਹਨਾ, ਕਿੱਡਾ ਮੂਹਰਲਾ ਹਿੱਸਾ ਸਾਰਾ, ਕਟਰ ਪੈਨ ਵਗੈਰਾ ਸਾਰੀਆਂ ਅੰਦਰਲੀਆਂ ਕਿੱਡੀਆਂ ਵੱਡੀਆਂ ਹੋਣਗੀਆਂ ਇਹਦੇ ਅੰਦਰਲੇ ਪਾਸੇ ਸਿਸਟਮ ਵਾਲੀਆਂ, ਤੇ ਜੇ ਹਿੱਸਾ ਹੀ ਭਾਵੇਂ ਬਹੁਤ ਬੜਾ ਦਾ ਦੇਖਿਆ ਜਾਵੇ ਜੇ 4x4 ਵਾਲਾ ਸਿਸਟਮ।
ਹਾਂ, ਇਹ ਜਿਹੜਾ ਹਿੱਸਾ ਵਾ ਇਹ 4x4 ਨਾਲ ਲਾਇਆ ਜੀ।
ਜਦੋਂ ਇਹ 4x4 ਕਰਾਇਆ ਨਾ, ਤੇ ਇਹ ਹਿੱਸਾ ਵੀ ਫਿਰ ਨਾਲ ਇਹਦਾ ਚੇਂਜ ਹੋਇਆ ਵਾ।
ਹਾਂਜੀ ਹਾਂਜੀ, ਸਾਰਾ ਕੁਝ ਹੀ ਪਾਵਰ ਕਰਵਾ ਲਿਆ, ਸਾਰਾ ਕੁਝ ਸਟੀਅਰਿੰਗ ਵੀ ਹੋ ਗਿਆ, ਦੂਜਾ ਤੁਸੀਂ ਉਹ ਜੈਕ ਵੀ ਮੂਹਰਲੇ ਬੰਪਰ ਵਗੈਰਾ ਵੀ ਸਾਰੇ ਕਰ ਲਿਆ।
ਪਾਵਰ, ਹਾਂਜੀ, ਸਾਰਾ ਕੁਝ। ਬ੍ਰੇਕ ਵੀ ਪਾਵਰ ਆ ਜੀ, ਕਲੱਚ।
ਠੀਕ ਆ।
ਕਲੱਚ ਵੀ ਪਾਵਰ ਆ। ਕਲੱਚ ਫਿਰ ਥੋੜਾ ਜਿਹਾ ਕੈੜਾ ਹੁੰਦਾ ਵੀ, ਮੈਂ ਉਹ ਵੀ ਕਹਿ ਕੇ ਉਹਨਾਂ ਤੋਂ ਫਿਰ ਕਰਵਾਇਆ ਇਹ।
ਹਾਂਜੀ,
ਕਲੱਚ ਤਾਂ ਹੁਣ ਜਮਾ ਮਤਲਬ ਬਿਲਕੁਲ ਰੈਲਾ ਇਹਦਾ ਹੈਗਾ।
ਸਟਾਰਟ ਹੋ ਜੂ ਮਾੜਾ ਦਿਖਾ ਦੇ ਕਰਾਂ ਮੈਂ ਅੰਮ੍ਰਿਤਪਾਲ।
ਇਹ ਬੜਾ ਬੇਟੇ ਨੇ, ਚਲੋ ਮਿਸਤਰੀ ਨੇ ਸਾਡੇ ਨਾਲ ਥੋੜਾ ਟਾਈਮ ਜ਼ਿਆਦਾ ਲਾਤਾ,
ਆਹ ਲੈ ਲਾ ਸਾਰੇ ਸੀਨ ਘੁੰਮਦੇ ਘੁੰਮਦੇ ਸਾਰੇ ਐਂ ਟਿਕਾ ਕੇ ਲੈ ਲਾ, ਸਹੀ ਗੱਲ।
ਬੇਟੇ ਥੋੜਾ ਨੂੰ ਚਲਾਉਣ ਦਾ ਮੌਕਾ ਘੱਟ ਮਿਲਿਆ ਬੇਟੇ ਨੂੰ, ਫਿਰ ਉਹਨੇ।
ਹਾਂਜੀ, ਦੱਸਦੇ ਸੀਗੇ ਵੀ 15-20 ਦਿਨ ਹੀ ਜਾਨੂੰ ਤਿਆਰ ਹੋਏ ਨੂੰ ਆਏ ਸੀ, ਜਾਨੂੰ ਕਹਿੰਦਾ ਵੀ ਉਹਦਾ ਵਿਚਾਰਾ ਵੀ ਟਰੈਕਟਰ ਲੈ ਕੇ ਚੜ ਗਿਆ।
ਹਾਂ, ਅਸੀਂ ਤਾਂ ਬੜੀ ਰਿਕੁਐਸਟ ਕੀਤੀ ਸੀ ਮਿਸਤਰੀ ਨੂੰ ਵੀ ਜਲਦੀ ਕਰਦੇ ਜਲਦੀ ਕਰਦੇ, ਪਰ ਉਹ ਥੋੜਾ ਟਾਈਮ ਲੱਗ ਗਿਆ।
ਟਾਈਮ ਚਲੋ ਹਾਂ ਐਡਾ ਹੁਣ ਚੀਜ਼ ਸੋਹਣੀ ਵੀ ਤਿਆਰ ਹੋਈ ਆ ਜੀ, ਤੇ ਥੋੜੀ ਤੇਜ਼ੀ ਕਰਦੇ ਫਿਰ ਉਹ ਵਿੱਚ ਮਾੜਾ ਮੋਟਾ ਕੱਚ ਰਹਿ ਜਾਂਦਾ, ਤੁਹਾਨੂੰ ਵੀ ਸਵਾਦ ਨਹੀਂ ਸੋਹਣਾ ਨਾ ਉਹ ਮਿਸਤਰੀ ਨੂੰ ਸਵਾਦ ਆਉਣਾ ਇਹ ਕੰਮ ਕਰਨ ਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੱਸ ਸਕਦੇ ਹਾਂ, ਗਿਣਾ ਸਕਦੇ ਹਾਂ, ਲੈ ਵੀ ਆਹ ਚੀਜ਼ ਤੇ ਲੱਗੇ ਇਹਨੇ।
ਮਗਲਾ ਹਿੱਸਾ ਵੀ ਪੂਰਾ ਮਜ਼ਬੂਤ ਆ, ਮਗਲਾ ਟਿਊਬਾਂ ਵਗੈਰਾ ਤੇ ਮਗਲੀਆਂ ਆਹ ਸਾਰਾ ਐਕਸਲ ਉਕਸਲ ਕੱਢੇ ਕਿੰਨੇ ਨਰੋਏ ਆ ਇਹਦੇ।
ਸਾਡੇ ਕੋਲ ਆਪਣੀ ਜ਼ਮੀਨ ਹੈਗੀ ਹੈ, ਜੇ ਕਰਾਉਣ ਮਤਲਬ ਸਾਨੂੰ ਮਤਲਬ ਖੇਤੀ ਦਾ ਅਸੀਂ ਕਦੇ ਕੀਤੀ ਨਹੀਂ, ਸ਼ੁਰੂ ਤੋਂ ਨਹੀਂ ਕੀਤੀ।
ਹਾਂਜੀ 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 ਹਾਂਜੀ
ਬ੍ਰਦਰ ਬਾਹਰ ਨੇ ਤੇ ਮੈਂ ਵੀ 5-6 ਸਾਲ ਬਾਹਰ ਜਰਮਨ ਲਾ ਕੇ ਆਇਆ।
ਹਾਂਜੀ ਹਾਂਜੀ। ਅੱਛਾ ਅੱਛਾ ਜੀ, ਠੀਕ ਆ।
ਹਾਂਜੀ, ਤੇ
ਆਹ ਸਾਰਾ ਜੈਕ ਵਾਲਾ ਲੈਫਟ ਵਾਲਾ ਜਵਾੜ ਆ ਬਾਅਦ ਚ ਲਵਾਇਆ ਨਾ ਜੈਕ ਵਾਲਾ ਕਿ ਨਾਲ ਪਹਿਲਾਂ ਨਾਲ ਆਉਂਦਾ?
ਨਹੀਂ, ਇਹ ਨਾਲ ਹੀ ਆਉਂਦਾ, ਨਹੀਂ ਨਾਲ ਆਉਂਦਾ ਜੀ।
ਅੱਛਾ, ਨਾਲ ਇਹਨੂੰ ਕੰਪਨੀ ਦਾ ਹੁੰਦੀ ਆ, ਪਹਿਲਾਂ ਇਹਨੂੰ ਆਉਂਦਾ ਵੀ ਜਾਣੀ ਕਿ ਲੋਡ ਵਾਲਾ ਚੀਜ਼ ਚੱਕਣ ਵਾਸਤੇ ਚੱਕੀ ਜਾ ਸਕਦੀ ਮਗਰ।
ਹਾਂਜੀ, ਨਹੀਂ ਇਹਦੇ ਜੇ ਮਤਲਬ ਆਪਾਂ ਇਹਦੇ ਤਾਂ ਟਾਇਰ ਵੀ ਇਹਦੇ ਨਾਲ, ਇਹਦੇ ਥੱਲੇ ਕੋਈ ਚੀਜ਼ ਲਾ ਦਈਏ, ਇਹਦੇ ਟਾਇਰ ਵੀ ਇਹ ਤਾਂ ਇਹਦੇ ਨਾਲ ਚੱਕੇ ਜਾ।
ਅੱਛਾ ਜੀ, ਅੱਛਾ ਟਾਇਰ ਵੀ ਤਾਂ ਚਲੇ ਜਾਂਦੇ, ਆਪਾਂ ਥੋੜੇ ਸਪੋਰਟ ਲਾ ਦਈਏ ਜੀ। ਮਾੜਾ ਕਰਨੀ ਵੀਰੇ ਸਟਾਰਟ ਦੇਖੀ।
ਹਾਂਜੀ, ਸਪੋਰਟ।
ਲਓ ਜੀ, ਹੋ ਗਿਆ ਸਟਾਰਟ ਇਹ ਸਾਰਾ ਸਿਸਟਮ। ਆਹ LED ਲਾਈਟਾਂ ਵਿੱਚ ਵੀ ਲੱਗੀਆਂ ਹੋਈਆਂ, ਸ਼ੋਅ ਦੇ ਵਿੱਚ ਲੱਗੀਆਂ ਹੋਈਆਂ LED light ਆ। ਆਹ ਜਿਹੜਾ ਬੰਪਰ ਲੱਗਿਆ, ਬੰਪਰ ਜੈਕ ਦੇ ਉੱਤੇ ਆਹ ਬੰਪਰ ਜੈਕ ਦੇ ਉੱਤੇ ਆ, ਇਹ ਜੈਕ ਚੱਕਿਆ ਜਾਣਾ। ਆਪਾਂ ਚਾਹੀ ਟਰੈਕਟਰ ਸਟਾਰਟ ਕਰਵਾਇਆ ਵਾ, ਤੁਹਾਨੂੰ ਦਿਖਾਉਣਾ ਤੁਹਾਨੂੰ ਜੈਕ ਚੱਕ ਕੇ ਇਹਦਾ। ਆਏ ਟਰੈਕਟਰ ਆਏ ਨੂੰ
ਇਹਨੂੰ 2-2.5 ਸਾਲ ਹੋ ਗਏ ਮਤਲਬ ਬਣ ਕੇ ਆਏ ਨੂੰ।
ਜਾਣ ਕੇ 22 1 1 1 21 22 ਚ ਲਿਆ।
ਨਹੀਂ, ਹਾਂ, ਬਣ ਕੇ ਆਏ ਨੂੰ ਤਾਂ ਹੋਏ ਨੇ ਦਸੰਬਰ ਚ ਆਇਆ।
ਅੱਛਾ, ਦਸੰਬਰ ਚ ਤਿਆਰ ਹੋ ਗਿਆ।
ਹਾਂਜੀ
ਉਹ ਤਾਂ ਜਾਣੀ ਕਿ ਆਪਾਂ 2.5-3 ਸਾਲ ਆਪਾਂ ਨੂੰ ਲੈ ਨੂੰ ਹੋ ਗਏ,
ਹਾਂਜੀ, ਢਾਈ ਉਹ ਮਤਲਬ ਸਾਲ ਡੇਢ ਸਾਲ ਤਾਂ ਇਹਨੂੰ ਤਿਆਰ ਕਰਨ ਨੂੰ ਹੀ ਲੱਗ ਗਿਆ।
ਜਾਣੀ ਕਿ 21 21 22 ਚ ਲੈ ਲਿਆ, ਜਾਣੀ ਤਿਆਰ ਕਰਨ ਲੱਗ ਗਿਆ। ਉਹ ਯਾਰ ਕੰਮ ਬਾਹਲਾ ਜ਼ਿਆਦਾ ਸੀਗਾ।
ਹਾਂਜੀ ਹਾਂਜੀ
ਹੁਣ ਵਾਕਿਆ ਚੀਜ਼ਾਂ ਨੂੰ ਲੈ ਕੇ ਵੀ ਆਉਣਾ ਵਾ, ਚੀਜ਼ਾਂ ਨੂੰ ਪਰਖਣਾ ਕਰਨਾ ਵੀ ਕਿਹੜੀ ਚੀਜ਼ ਸੋਹਣੀ ਲੱਗੂ, ਕਿਹੜੀ ਚੀਜ਼ ਸੋਹਣੀ ਲੱਗੂਗੀ, ਹਨਾ।
ਹਾਂਜੀ ਹਾਂਜੀ, ਬਿਲਕੁਲ।
ਉਹ ਚੀਜ਼ਾਂ ਕਰਕੇ ਵੀ ਟਾਈਮ ਤਾਂ ਲੱਗ ਹੀ ਜਾਣਾ ਸੀ ਉੱਤੇ।
ਹਾਂ, ਡੇਢ ਸਾਲ ਲੱਗ ਗਿਆ ਇਹਨੂੰ ਤਿਆਰ ਹੁੰਦੇ ਨੂੰ। ਤੇ
ਪਰ ਟਾਇਰ ਵਗੈਰਾ ਕਿੱਥੋਂ ਮਿਲ ਗਿਆ ਆਪਾਂ ਨੂੰ ਫਿਰ ਕਿੱਥੋਂ?
ਨੀਵਾਂ ਨੀਵਾਂ
ਨੀਵਾਂ ਕਰ ਦੇ, ਥੱਲੇ ਥੱਲੇ ਕਰ ਦੇ,
ਆਹ ਨੂੰ ਚੱਕ ਦੇ, ਥੱਲੇ ਦੱਬੀ ਰੱਖ, ਆਪੇ ਹੋ ਜਾਣਾ, ਦੱਬੀ ਰੱਖ ਇਹਨੂੰ,
ਨੱਪ ਕੇ ਰੱਖ, ਨੱਪ ਕੇ ਤਾਹਾਂ ਚੱਕ ਕੇ ਰੱਖ। ਆਹ ਦੇਖੋ ਥੱਲੇ ਜਾਂਦਾ ਆਉਂਦਾ ਨਾ, ਥੱਲੇ ਬੰਪ ਕੇ ਤਾਹਾਂ ਕਰੇ ਥੱਲੇ ਕਰੇ ਚਲੇ ਗਿਆ। ਬਾਈ ਨੇ ਸਪੈਸ਼ਲ ਜੈਕ ਲਵਾ ਕੇ ਤਿਆਰ ਕਰਾਇਆ ਇਹ, ਜੈਕਾਂ ਨੇ ਕੀਤਾ।
ਆਹ ਕਰ ਦੇ।
ਆਹ ਦੇਖੋ ਤਾਹਾਂ ਜਾਂਦਾ ਆਉਂਦਾ ਦੇਖੋ।
ਜੋ ਸਿਸਟਮ ਆ ਸਾਰਾ ਰੀਜਨਲ ਆ ਇਹ, ਆਹ ਸਾਰੀਆਂ ਚੀਜ਼ਾਂ ਆਹ ਸਭ ਕੁਛ
ਆਹ ਸਾਰੀ ਲੈਫਟ ਲੂਫਟ ਵਗੈਰਾ ਸਾਰੀ ਆਹ ਸਾਰਾ ਨਾਲ ਦਾ ਸਾਰਾ ਰੀਜਨਲ ਆ,
ਇਹ ਸਾਰਾ ਰੀਜਨਲ ਆ ਜੀ, ਜੋ ਵੀ ਹੈ ਇਹਦਾ। ਆਹ
ਯਾਨੀ ਕਿ ਸਾਰੀ ਆਹ ਲੈਫਟ ਕਮੈਸਟਰੀ ਆ ਸਾਰਾ ਜਾਲ ਡਰਾਫਟ ਫੱਟੀਆਂ ਵਗੈਰਾ ਸਾਰੀਆਂ ਓਰੀਜਨਲ ਨਾਲ ਦੀਆਂ ਨੇ।
ਇਹ ਸਾਰਾ ਸਾਰਾ ਓਰੀਜਨਲ ਆ। ਆਹ ਹੁੱਕ ਅਸੀਂ ਲਵਾਈ, ਹਾਂ ਇਹ ਹੁੱਕ ਅਸੀਂ ਲਵਾਈ ਆ ਕਿਉਂਕਿ ਇਹਨੂੰ ਇੱਥੇ ਆਉਂਦਾ ਵਾ, ਮਗਰ ਆਉਂਦਾ, ਉਹ ਵੀ ਸਮਾਨ ਪਿਆ ਆਪਣੇ ਕੋਲ ਇਹਦਾ ਜਿਹੜਾ ਹੈਗਾ ਵਾ।
ਹਾਂਜੀ, ਇਹਨੂੰ ਮਗਰ ਆਉਂਦਾ।
ਤੇ ਬਾਕੀ ਤਾਂ ਹੁਣ ਤੁਸੀਂ ਸਾਰਾ ਦੱਸ ਹੀ ਦਿੱਤਾ, ਦੇਖ ਹੀ ਲਿਆ ਹਨਾ।
ਹਾਂਜੀ, ਬਾਕੀ ਦੇਖੋ ਇੱਕ ਤਾਂ ਫਿਨਿਸ਼ਿੰਗ ਦੇਖੋ ਲੈਦਰ ਦੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਲੈਦਰ ਫਿਨਿਸ਼ਿੰਗ ਆ ਤਾਂ ਬਾਹਲੀ ਸੋਹਣੀ ਕੀਤੀ ਆ, ਕੋਈ ਵਾਧੂ ਕੋਈ ਸੂਈ ਵਾਲਾ ਪਾਸਾ ਵੀ ਦੱਸ ਦੇ, ਸੂਈ ਲੰਘੀ ਹੋਊ ਕਿਸੇ ਪਾਸੇ ਦੀ, ਸਾਰਾ ਕੁਝ ਅੰਦਰ ਅੰਦਰ ਹੀ ਆ, ਪੂਰਾ ਤਗੜਾ ਸਿਸਟਮ
ਹਾਂਜੀ ਹਾਂਜੀ, ਨਹੀਂ ਨਹੀਂ, ਹਾਂ ਹੁਣ ਇਹ ਮਤਲਬ ਇਹ ਸਾਰੇ ਸਿਸਟਮ ਤੇ ਵੀ ਪੈਸਾ ਕਾਫੀ ਲੱਗਿਆ। ਹਾਂਜੀ, ਯਾਨੀ ਉਹਨੇ ਆਪਾਂ ਨੂੰ ਇਹ ਚੀਜ਼ ਉਹਨੇ ਕਹਿੰਦਾ ਘੱਟ ਕਰਕੇ ਲਾਈ ਆ, ਹਜੇ ਵੀ ਉਹਨੇ ਖਿੱਚ ਕੇ ਲਾਇਆ।
ਖਿੱਚ ਕੇ ਲਾਇਆ, ਜਾਣੀ ਕਿ ਖਿੱਚ ਕੇ ਰੇਟ ਲਾਇਆ ਜਾਣੀ ਕਿ
ਹਾਂਜੀ ਹਾਂਜੀ ਹਾਂਜੀ। ਬਾਕੀ ਆਹ ਚੀਜ਼ ਆ ਵਿੱਚ ਹੀ ਇਹ ਪਾ ਕੇ ਆਹ ਸਾਰਾ ਕੁਝ ਵਿੱਚ, ਵਿੱਚ ਸਟੀਅਰਿੰਗ ਸਟੂਰਿੰਗ ਦਾ ਜਿਹੜਾ ਉਹ ਹੈਗਾ ਸਾਰਾ ਕੁਝ।
ਸਾਰਾ ਚੈਨ ਚੂਨ ਸਟੀਅਰਿੰਗ ਲਾ ਕੇ, ਵੀਲ ਸਾਰੇ ਘੁੰਮਦੇ ਕਰਕੇ, ਸਾਰਾ ਕੁਝ ਸਟੀਲ ਦਾ ਸਾਰਾ ਕੁਛ ਲਾ ਕੇ, ਸਲਾਂਸਰ ਵਗੈਰਾ ਵੀ ਲਾ ਲਿਆ, ਸਾਰਾ ਕੁਝ ਪੂਰਾ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਇੱਕ ਤਾਂ ਜਾਂ ਬਾਹਲਾ ਬਾਹਲਾ ਸੋਹਣਾ ਸਿਸਟਮ ਕੀਤਾ ਹੋਇਆ, ਪਾਇਦਾਨ ਵੀ ਸੋਹਣਾ ਕੀਤਾ ਹੋਇਆ, ਆਹ ਵੀ ਬਹੁਤ ਸੋਹਣੀ ਬਣਾਈ ਹੋਈ ਹੈ ਤੁਹਾਡੀ ਇਹ ਬਾਈਲਰਸ ਜਿਹੜੀ ਪਲੇਟ ਬਣਾ ਕੇ ਲਾਈ ਹੋਈ ਨਾ ਜਿਹੜੀ ਆਹ 4x4।
ਹਾਂਜੀ, ਇਹ ਪਲੇਟ ਇਹਦੀ ਦੂਜੀ ਵੀ ਆ, ਉਹ ਫਿਰ ਉਹ ਕੀ ਕਰਾਂ, ਫਿਰ ਉਹ ਚਲੋ ਬੈਟਰੀ ਤੇ ਤਾਰਾਂ ਤੂਰਾਂ ਲਾਉਣੀਆਂ ਪੈਂਦੀਆਂ ਸਾਨੂੰ, ਲਾ ਕੇ ਰੱਖੀ ਹੋਈ ਆ।
ਹਾਂਜੀ, ਜਿਵੇਂ ਹੁਣ ਇਹ 'ਚੋਂ ਕਢਾਈ ਕੀਤੀ ਹੈ ਨਾ, ਬਹੁਤ ਸੋਹਣੀ ਕੀਤੀ ਹੋਈ ਹੈ ਜਿਵੇਂ ਉਹ ਬਾਈਲਰਸ ਜਿਵੇਂ ਵੀ ਲੈ ਚਾਰੇ ਪਾਸੇ ਟਰੈਕਟਰ ਦੇ ਆਪਾਂ ਘੁਮਾ ਕੇ ਤੁਹਾਨੂੰ ਸਾਰਾ ਕੈਮਰਾ ਦਿਖਾਇਆ ਵੀ ਹੈਗਾ, ਤੇ ਤੁਹਾਨੂੰ ਆਪਾਂ ਦੁਬਾਰਾ ਫੇਰ ਦਿਖਾ ਦਈਏ ਵੀ ਇਹ ਜਿਹੜੀ ਫਿਨਿਸ਼ਿੰਗ ਕੀਤੀ ਹੋਈ ਹੈ ਬਾਈਲਰਸ ਦੀ ਸਟੀਲ ਦੀ ਪਲੇਟ ਦੇ ਵਿੱਚ ਕੀਤੀ ਹੋਈ ਹੈ ਤੇ ਬਹੁਤ ਹੀ ਜ਼ਬਰਦਸਤ ਕਢਾਈ ਕੀਤੀ ਹੋਈ ਆ, ਕੋਈ ਇਹ ਨਹੀਂ ਪੂਰਾ ਵਧੀਆ ਕੀਤਾ।
ਹਾਂਜੀ, ਦੋਨੇ। ਚਲੋ ਕੁਛ ਥੋੜਾ ਜਿਹਾ ਇਦਾਂ ਵੀ ਆ ਹਜੇ, ਕਿਉਂਕਿ ਅਸੀਂ ਉਹ ਜਲਦੀ ਦੇ ਵਿੱਚ ਇਹਨੂੰ ਲੈ ਵੀ ਆਏ ਸੀਗੇ,
ਹਾਂਜੀ, ਉਹ ਬੇਟੇ ਦੇ ਜਾਣਾ ਕਰਕੇ ਚਲੋ ਆਪਾਂ ਦੱਸ ਸਕਦਾ।
ਉਹਨੇ ਜਾਣਾ ਕਰਕੇ ਫਿਰ ਉਹ ਹੁਣ ਕੁਛ ਚੀਜ਼ਾਂ ਵਾ, ਜੇ ਕੋਈ ਸਾਨੂੰ ਮਤਲਬ ਕੋਈ ਚੀਜ਼ਾਂ ਇਦਾਂ ਹੋ ਜਾਂਦੀਆਂ, ਕਿਉਂਕਿ ਚਲਾਏ ਤੋਂ ਹੀ ਪਤਾ ਲੱਗਦਾ ਹੁੰਦਾ ਹਨਾ।
ਹਾਂਜੀ, ਉਹ ਤਾਂ ਹੈਗਾ।
ਕੁਛ ਮਾੜੀ ਮੋਟੀ ਜੋ ਲੀਕੇਜ ਹੈਗੀ ਆ ਤੇ ਉਹ ਸਾਰਾ ਕੁਛ ਉਹ ਕਹਿੰਦੇ ਸੀ ਵੀ ਤੁਸੀਂ ਲੈ ਆਇਓ, ਅਸੀਂ ਤੁਹਾਡੀ ਸਾਰੀ ਓਕੇ ਕਰ ਦਿਆਂਗੇ।
ਹਾਂਜੀ, ਉਹ ਤਾਂ ਚਲੋ ਆਏ ਆ ਫਿਰ ਚੱਲਣ ਤੋਂ ਬਾਅਦ ਪਤਾ ਲੱਗਦਾ ਹੁੰਦਾ ਉਹ ਤਾਂ।
ਤੇ ਉਹ ਫਿਰ ਕਿਉਂਕਿ ਸਾਡੇ ਕੋਲੇ ਟਾਈਮ ਹੈ ਨਹੀਂ ਸੀਗਾ, ਉਹ ਕੋਲ ਮਤਲਬ 20-25 ਕੁ ਦਿਨ ਹੀ ਸੀ ਚਲਾਉਣ ਨੂੰ, ਤਾਂ ਅਸੀਂ ਫਿਰ ਲੈ ਆਏ ਫਟਾਫਟ ਵੀ ਚਲੋ ਕੋਈ ਗੱਲ ਨਹੀਂ, ਬਾਕੀ ਜਿਹੜਾ ਕੁਛ ਰਹਿੰਦਾ ਹੋਊਗਾ ਅਸੀਂ ਹਾਂ ਉਹ ਬਈ ਉਹ ਕਰਵਾ ਲਾਂਗੇ, ਕਿਉਂਕਿ ਉਹਨਾਂ ਕੋਲੇ ਵੀ ਸਾਨੂੰ ਮਤਲਬ ਤਿਆਰ ਕਰਵਾ ਕੇ ਮਿਸਤਰੀਆਂ ਕੋਲੇ ਨਹੀਂ ਛੱਡ ਹੋਇਆ ਵੀ ਉਹ 10 ਦਿਨ ਇਹਦੀ ਟਰਾਈ ਲੈਂਦੇ, 10 ਦਿਨ ਇਹਨੂੰ ਚਲਾ ਕੇ ਸਾਰਾ ਕੁਝ ਕਰਕੇ ਦੇਖਦੇ, ਉਹ ਟਾਈਮ ਸਾਡੇ ਕੋਲ ਉੱਥੇ ਛੱਡ ਨਹੀਂ ਹੋਇਆ ਉਹ।
ਚਲੋ ਆਓ, ਚਲੋ ਬੱਚੇ ਦਾ ਵੀ ਜਾਂਦੀ ਵਾਰ ਦਾ ਜਦ ਬੱਚੇ ਦਾ ਵੀ ਸ਼ੌਂਕ ਪੂਰਾ, ਫਿਰ ਪਤਾ ਨਹੀਂ 5 ਸਾਲਾਂ ਨੂੰ ਮੁੜਨਾ, ਚੌਂ ਨੂੰ ਮੁੜਨਾ ਜਵਾਕ ਦੇ। ਬਾਈ ਜਿਵੇਂ ਇੱਕ ਟਰੈਕਟਰ ਜਿਵੇਂ ਤਿਆਰ ਕਰਵਾ ਲੈਂਦੇ ਆ ਕਈ, ਸਾਰੇ ਹੀ ਕਰਵਾਉਂਦੇ ਆ ਟਰੈਕਟਰ ਦਾ ਨਾ, ਪਰ ਇਹ ਆ ਵੀ ਟਰੈਕਟਰ ਬਾਅਦ ਚ ਬਾਹਰ ਲੈ ਜਾਂਦੇ, ਤੁਹਾਡਾ ਹੈ ਇਰਾਦਾ ਬਾਅਦ ਚ?
ਨਹੀਂ ਜੀ ਨਹੀਂ, ਮੈਂ ਤਾਂ ਇੱਥੇ ਵਾਸਤੇ ਹੀ ਆ ਜੀ, ਤਿਆਰ ਕਰਾਇਆ ਜੀ ਬਸ।
ਕਈ ਵਾਰ ਜਵਾਕ ਕਹਿੰਦੇ ਯਾਰ ਪਾਪਾ ਚੱਲ ਭੇਜ ਦੇ ਡੈਡੀ ਬਾਹਰ ਯਾਰ, ਹੁਣ ਲੈ ਚੱਲਦੇ ਆ ਕੋਈ ਨਾ।
ਦੇਖੋ ਜੇ ਤਾਂ ਵੈਸੇ ਤਾਂ ਸਾਡਾ ਜਾਣ ਦਾ ਮੂਡ ਕੋਈ ਨਹੀਂ, ਕਿਉਂਕਿ ਮੈਂ ਜਰਮਨ 5 ਸਾਲ ਲਾਈ ਹੋਏ ਆ,
ਅੱਛਾ ਜੀ, ਜਾਣੀ ਕਿ ਬਾਅਦ ਡੱਕ ਟੱਕ ਦੇਖ ਲਈ।
ਮੈਨੂੰ ਬਾਹਰਲਾ ਕੋਈ ਜ਼ਿਆਦਾ ਮੋਹ ਹੈ ਨਹੀਂਗਾ ਹਨਾ। ਤੇ ਮੈਂ ਤਾਂ ਆਪਦੇ ਬੇਟੇ ਨੂੰ ਵੀ ਇੱਕ ਨੂੰ ਇੱਥੇ ਰੱਖਣਾ ਚਾਹੁੰਦਾ ਸੀਗਾ ਵੀ ਚੱਲ ਇੱਕ ਗਿਆ ਹੋਇਆ ਇੱਕ ਇੱਥੇ ਰੱਖ ਲੈਂਦੇ ਆ।
ਤੇ ਉਹ ਕੁਛ ਚਲੋ ਹਾਲਾਤਾਂ ਦੇ ਹਿਸਾਬ ਨਾਲ ਬੱਚਾ ਵੀ ਕੇਰਾਂ ਚਲੋ ਉੱਥੇ ਆਪਦੀ ਸੈਟਿੰਗ ਮੈਟਿੰਗ ਕਰਕੇ ਵੀ ਚਲੋ ਬਾਅਦ ਚ ਜੇ ਇੱਥੇ ਰਹਿਣਾ ਹੋਊ ਤਾਂ ਇੱਥੇ ਰਹਿ ਪਊ, ਦੋਹਾਂ ਚੋਂ ਜਿਹੜੇ ਨੇ ਮਰਜ਼ੀ।
ਹਾਲਾਤਾਂ ਦੀ ਚਲੋ ਇੱਕ ਜਵਾਕ ਦੀ ਇੱਛਾ ਵੀ ਹੋ ਜਾਂਦੀ ਹੈ, ਚਲੋ ਜੀ ਕੋਈ ਗੱਲ ਨਹੀਂ ਆ, ਜਾਣਾ ਚਾਹੁੰਦਾ ਚਲੋ ਜ਼ਰੂਰ ਜਾਓ।
ਤੇ ਜੇ ਉਹਨਾਂ ਨੇ ਉੱਥੇ ਰਹਿਣਾ, ਜੇ ਤਾਂ ਫਿਰ ਸਾਨੂੰ ਵੀ ਜਾਣਾ ਪਿਆ ਫਿਰ ਤਾਂ ਦੇਖੋ ਜੀ ਸ਼ਾਇਦ ਉਹ ਜਿਹੇ ਜਿਹੇ ਹਾਲਾਤ ਬਣੇ ਫਿਰ ਉਹ, ਹਾਂਜੀ ਹਾਂਜੀ, ਜਿਹੇ ਜਿਹੇ ਹਾਲਾਤ ਬਣੇ ਫਿਰ ਉਹ ਦੇਖਾਂਗੇ।
ਫਿਰ ਤਾਂ ਚਲੋ ਜਾ ਵੀ ਸਕਦਾ ਨਾਲ।
ਜਿਹੜਾ ਆਪਾਂ ਇੰਜਨ ਚੇਂਜ ਕੀਤਾ, ਹੋਰ ਇਹਦਾ ਕੋਈ ਚੀਜ਼ ਇਹਦੀ ਚੇਂਜ ਨਹੀਂ ਹੈਗੀ, ਠੀਕ ਆ ਨਾ।
ਬਾਈ ਟਰੈਕਟਰ ਵੈਸੇ ਹੀ ਨਾ ਵੱਡਾ, ਹੱਡਾਂ ਦਾ ਭਾਰਾ, ਖੁੱਲਾ ਟਰੈਕਟਰ ਆ।
ਤੇ
ਸ਼ੋਅ ਦੇਖ ਲਓ ਭਾ ਕਿੱਥੇ ਤੱਕ ਤਾਂ ਪਹਿਲਾਂ ਸ਼ੋਅ ਆਉਂਦੀ ਆ ਇਹਦੀ, ਇੰਨੀ ਤਾਂ ਚੌੜੀ ਤਾਂ ਪਹਿਲਾਂ ਸ਼ੋਅ ਹੀ ਹੋ ਗਈ ਆ। ਦੂਜੇ ਟਰੈਕਟਰ ਦੀ ਇੰਨੀ ਹੁੰਦੀ ਆ ਆਮ ਟਰੈਕਟਰ, ਜਿਹੜਾ ਮਰਜ਼ੀ ਟਰੈਕਟਰ ਆਪਾਂ ਲੈ ਲਈਏ, ਚਾਹੇ ਆਪਾਂ ਨਵਾਂ ਲੈ ਲਈਏ ਚਾਹੇ ਪੁਰਾਣਾ ਲੈ ਲਈਏ, ਕੋਈ ਵੀ ਲੈ ਲਈਏ।
ਆ ਇੰਨੇ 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 ਹੁੰਦੀ ਆ। ਬਿਲਕੁਲ ਜੀ ਬਿਲਕੁਲ।
ਇਹਦਾ ਤਾਂ ਵਾਹ ਦੇਖ ਲਓ ਕਿੱਡਾ ਜੁਗਾੜ ਸਿਸਟਮ, ਕਿੱਡੀ ਸ਼ੋਅ ਬਾਹਰ ਹੋ ਜਾਂਦੀ ਆ।
ਹੁਣ।